ਆਪਣੀ ਨਦਰ ਨਿਹਾਲ, ਆਪੈ ਲੇਹੁ ਲਾਏ। ਜਨ ਦੇਹੁ ਮਤੀ ਉਪਦੇਸਾ, ਵਿੱਚੋਂ ਭਰਮ ਜਾਏ। ਜੋ ਤੁਧ ਲਿਖਿਆ ਲੇਖਾ, ਸੋਈ ਸਭ ਕਮਾਏ। ਸਭ ਕਿਛ ਤਿਸ ਕੈ ਵਸ, ਦੂਜੀ ਨਾਹੀ ਜਾਏ। ਨਾਨਕ ਸੁਖ ਆਨੰਦ ਭਏ, ਪ੍ਰਭ ਕੀ ਮਨ ਰਜਾਏ। ਗੁਰ ਪੂਰਾ ਜਿਨ ਸਿਮਰਿਆ, ਸੇ ਭਏ ਨਿਹਾਲ। ਨਾਨਕ ਨਾਮ ਅਰਾਧਣਾ, ਕਾਰਜ ਆਵੈ ਰਾਸ। ਪਾਪੀ ਕਰਮ ਕਮਾਵਦੇ, ਕਰਦੇ ਹਾਏ ਹਾਏ। ਨਾਨਕ ਜਿਉ ਮਥਨ ਮਧਾਣੀਆਂ, ਤਿਉ ਮੱਥੇ ਧਰਮ ਰਾਏ। ਨਾਮ ਧਿਆਇਨ ਸਾਜਨਾ, ਜਨਮ ਪਦਾਰਥ ਜੀਤ। ਨਾਨਕ ਧਰਮ ਐਸੇ ਚਵੈ, ਕੀਤੋ ਪਵਨ ਪੁਨੀਤ। ਖੁੰਭੜੀ ਕੁਥਾਏ, ਮਿੱਠੀ ਗਲਣ ਕੁਮੰਤਰੀਆਂ। ਨਾਨਕ ਸੇਈ ਉਬਰੇ, ਜਿਨਾ ਭਾਗ ਮਥਾਹੇ। ਸੁਤੜੇ ਸੁਖੀ ਸਵੰਨ, ਜੋ ਰਤੇ ਸਹਿ ਆਪਣੈ। ਪ੍ਰੇਮ ਬਛੋਹਾ ਧਣੀ ਸੋ, ਅਠੇ ਪਹਿਰ ਲਵੰਨ। ਸੁਤੜੇ ਅਸੰਖ, ਮਾਇਆ ਝੂਠੀ ਕਾਰਣੇ। ਨਾਨਕ ਸੇ ਜਾਗਨ, ਜੇ ਰਸਨਾ ਨਾਮ ਉਚਾਰਣੇ। ਮ੍ਰਿਗ ਤ੍ਰਿਸ਼ਨਾ ਭਿਖ ਭੁੱਲਣੇ, ਊਠੇ ਨਗਰ ਗੰਧਰਵ। ਜਿਨੀ ਸੱਚ ਅਰਾਧਿਆ, ਨਾਨਕ ਮਨ ਤਨ ਫੱਬ। ਪਤਿਤ ਉਧਾਰਣ ਪਾਰ ਬ੍ਰਹਮ, ਸਮਰੱਥ ਪੁਰਖ ਅਪਾਰ। ਜਿਸੈ ਉਧਾਰੇ ਨਾਨਕਾ।